ਬਹੁਤ ਸਵਾਗਤ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਫੇਰ ਮੌਜੂਦ ਨੇ ਤੀਰਥ ਸਿੰਘ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ। ਤੀਰਥ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਆ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਵਿਸ਼ਾ ਇਹ ਹੈ ਕਿ ਯੂਕੇ ਕਿੰਨੇ ਕੁ ਦਿਨਾਂ 'ਚ ਵੀਜ਼ਾ ਆ ਜਾਂਦਾ ਹੈ, ਕਿੱਦਾਂ ਦੇ ਪ੍ਰੋਫਾਈਲ ਨੇ ਜਿਹੜੇ ਹੁਣ ਵੀਜ਼ਾ ਲੈ ਜਾਣਗੇ, ਵਿਦਆਊਟ ਆਇਲਟਸ ਹੋਵੇ ਜਾਂ ਆਇਲਟਸ ਹੋਵੇ, ਤੇ ਕੁੱਲ ਕਿੰਨਾ ਕੁ ਖਰਚਾ ਯੂਕੇ ਦਾ ਆਉਂਦਾ ਹੈ ਤੇ ਸਟੂਡੈਂਟ ਕਿਹੜੇ ਪਾਸੇ ਜਾਣ, ਘੱਟ ਫੀਸਾਂ ਵਾਲੀਆਂ ਕੋਈ ਯੂਨੀਵਰਸਿਟੀਆਂ ਨੇ ਤੇ ਉਹ ਵੀ ਦੱਸੋ, ਤੁਸੀਂ ਤਾਂ ਪੜ੍ਹੇ ਯੂਕੇ ਤੋਂ।
ਬਿਲਕੁਲ ਸਰ, ਬਹੁਤ ਸਾਰੀਆਂ ਆਪਸ਼ਨਸ ਆ ਤੇ ਹਰ ਤਰ੍ਹਾਂ ਦੀ ਮੈਂ ਤਾਂ ਕਹੂੰਗਾ ਬੱਚੇ ਦੀ ਅਹ, ਕਿ ਪ੍ਰੋਫਾਈਲ ਦੇ ਹਿਸਾਬ ਨਾਲ ਜਿਹੜੀਆਂ ਕਿ University ਯੂਕੇ ਦੀਆਂ University ਆਪਸ਼ਨਸ ਮਿਲਦੀਆਂ, ਕਿਉਂਕਿ ਯੂਕੇ ਦੇ ਵਿੱਚ ਨਾ ਸੌ ਪਲੱਸ Universities ਆ ਜਿਹੜੇ ਕਿ ਇੰਟਰਨੈਸ਼ਨਲ ਸਟੂਡੈਂਟ ਰਿਕਰੂਟ ਕਰਦੀਆਂ। ਆਉਣ ਵਾਲਾ ਇੰਟੇਕ ਜਨਵਰੀ ਹੈਗਾ ਕਿ ਮੇਜਰ ਇੰਟੇਕ ਵੈਸੇ ਸੈਪ- ਜਿਹੜਾ ਸਪਟੰਬਰ ਹੁੰਦਾ। ਯੂਕੇ ਦਾ ਜਿਹੜਾ ਮੇਨ ਇੰਟੇਕ ਜਿਹੜਾ ਆ ਗਿਆ ਟਾਰਗੇਟਡ, ਮੈਂ ਤਾਂ ਕਹੂੰਗਾ ਮਾਸਟਰਸ ਜਿਨ੍ਹਾਂ ਨੇ ਕਰਨ ਜਾਣਾ ਉੱਥੇ, ਚਾਹੇ ਸਪਾਊਸ ਨਾਲ ਤੁਸੀਂ ਰਿਸਰਚ ਪ੍ਰੋਗਰਾਮ ਤੇ ਵੀ ਜਾਣਾ ਤਾਂ ਡੈਫੀਨਿਟਲੀ ਤੁਸੀਂ ਇੱਥੇ ਟਰਾਈ ਕਰ ਸਕਦੇ ਇੱਥੇ ਹੈ। ਹਾਂ, ਪਰ ਪਲੱਸ ਟੂ ਵਾਲੇ ਬੱਚੇ, ਜਿਹੜੇ ਗ੍ਰੈਜੂਏਸ਼ਨ ਵਾਲੇ ਬੱਚੇ, ਆਪਸ਼ਨਸ ਘੱਟ ਜ਼ਰੂਰ ਆ ਬਟ ਹੈਗੀਆਂ ਇਸ ਵੇਲੇ ਬਹੁਤ ਮਤਲਬ ਕਿ ਜਿਹੜੀਆਂ ਜ਼ਰੂਰੀ ਆ। ਬਟ ਮੈਂ ਵੀਡੀਓ 'ਚ ਸਟਾਰਟਿੰਗ ਤੇ ਹੀ ਕਹਿ ਦਵਾਂ, ਬਿਨਾਂ ਆਇਲਟਸ ਵੀ ਪੋਸੀਬਿਲਿਟੀ ਯੈਸ ਹੰਡਰਡ ਪਰਸੈਂਟ ਹੈਗੀ ਆ, ਪਰ ਬਿਨਾਂ ਅੰਗਰੇਜ਼ੀ ਤੇ ਆ, ਮੈਂ ਤਾਂ ਕਹੂੰਗਾ ਯੂਕੇ ਨਾ ਟਰਾਈ ਕਰੋ। ਯੂਕੇ ਉੱਥੇ ਪਹਿਲਾਂ ਜਾਣ ਲੱਗੇ ਵੀ ਤੰਗ ਹੋਵੋਗੇ ਤੁਸੀਂ ਏਅਰਪੋਰਟ ਤੇ, ਪਹਿਲੀ ਗੱਲ ਤਾਂ, ਤੇ ਤੇ ਜਿਹੜਾ ਕਿ ਉੱਥੇ ਪਹੁੰਚ ਕੇ ਵੀ ਤੁਸੀਂ ਸੈਟਲਮੈਂਟ ਦੇ ਤੁਹਾਨੂੰ ਕੀ ਬਹੁਤ ਔਖਾ ਹੋਣਾ ਪਊਗਾ। ਸੋ ਬਿਨਾਂ ਅੰਗਰੇਜ਼ੀ ਦੇ ਪੋਸੀਬਲ ਜਿਹੜਾ ਕੀ ਹੈ ਯੂਕੇ ਜਿਹੜਾ ਨਹੀਂ ਹੋਊਗਾ। ਪਰ ਇੱਕ ਦੂਸਰਾ ਦੱਸਦਾ, ਸਰ ਦਾ ਇੱਕ ਸਵਾਲ ਸੀ ਕਿੰਨੇ ਦਿਨਾਂ ਦੇ ਵਿੱਚ ਯੂਕੇ ਦਾ ਕੰਮ ਹੋ ਸਕਦਾ। ਮੈਂ ਤਾਂ ਉਹ ਵੀ ਕਹੂੰਗਾ ਕਿ ਬੱਚੇ ਦੀ ਪ੍ਰੋਫਾਈਲ ਤੇ ਆ। ਤੇ ਕਿ ਸਾਡੇ ਕੋਲ ਹੁਣੀ ਰੀਸੈਂਟ ਬੱਚਾ ਸਪਟੰਬਰ ਇਨਟੇਕ, ਮੈਂ ਤਾਂ ਕਹੂੰਗਾ ਬੱਚੇ ਦੀ ਅ, ਜਿਹੜੀ ਫਲਾਈਟ ਆ ਨੇ ਪੱਚੀ ਸਪਟੰਬਰ ਨੂੰ ਆ, ਸੋ ਐਕਸਟੈਂਸ਼ਨ ਉਹਨੂੰ ਮਿਲ ਗਈ ਸੀਗੀ, ਅ, ਅਕਤੂਬਰ ਦੇ ਫਰਸਟ ਵੀਕ ਉਹਨੇ ਜੁਆਇਨ ਜਿਹੜਾ ਕਲਾਸਿਸ ਕਰ ਸਕਦਾ ਸੀ। ਪਲੱਸ ਟੂ ਬੱਚੇ ਨੇ ਕੀਤੀ ਹੋਈ। ਸਰ, ਉਸ ਬੱਚਾ ਸਾਡੇ ਕੋਲ ਆਇਆ, ਪਿਛਲੇ ਏਜੰਟ ਕੋਲੋਂ ਉਹਨੇ ਅੱਠ ਮਹੀਨੇ ਖਰਾਬ ਕੀਤੇ ਆ ਇੰਟਰਵਿਊ ਦੇ ਦੇ, ਨਾ ਉਸ ਬੱਚੇ ਦੀ ਕੈਸ ਆਈ, ਬੱਚੇ ਨੇ ਉਹਨੇ ਫੰਡ ਵੀ ਕਰਾਏ ਸੀ, ਫੰਡਿੰਗ ਦੇ ਨਾਂ ਤੇ ਵੀ ਉਹਦੇ ਜਿਹੜੇ ਕਿ ਪੈਸੇ ਖਰਾਬ ਹੋਏ। ਸਰ, ਅੱਜ ਮੈਂ ਇਸ ਸ਼ੋਅ ਦੇ ਵਿੱਚ ਲਾਈਵ ਦਿਖਾਉਂਦਾ ਤੇ ਮੈਂ ਬੱਚੇ ਦੀ ਜਿਹੜੀ ਕਿ ਸਟੋਰੀ ਵੀ ਜਲਦੀ ਅਸੀਂ ਨਾਲ ਤੁਹਾਡੇ ਨਾਲ ਸ਼ਾ- ਸਾਂਝੀ ਕਰਾਂਗੇ, ਜਿਹੜਾ ਕੀ ਹੈ ਇੰਸਟਾ ਤੇ ਅਸੀਂ ਪਾਵਾਂਗੇ ਇੱਕ ਦੋ ਦਿਨ ਤੱਕ, ਕਿਉਂਕਿ ਬੱਚਾ ਕਹਿੰਦਾ ਸੀਗਾ ਕਿ ਹਜੇ ਉਹ ਪਹੁੰਚ ਜਾਵੇ, ਸਾਰਾ ਕੁਝ ਸੈਟਲ ਡਾਊਨ ਹੋ ਜਾਵੇ, then ਤੁਸੀਂ ਮਤਲਬ ਕਿ ਉਹ ਚੀਜ਼ ਅ, ਤੁਸੀਂ ਜਿਹੜੀ Post ਕਰਿਓ। ਤੇ ਬੱਚੇ ਦੀ ਪ੍ਰਾਈਵੇਸੀ ਨੂੰ ਕਰਕੇ ਤਾਂ ਥੋੜ੍ਹਾ ਜਿਹਾ ਦਿਨ ਅਸੀਂ ਬਾਅਦ ਅਸੀਂ Post ਕਰਾਂਗੇ ਅਕਤੂਬਰ ਦੇ ਫਰਸਟ ਵੀਕ ਦੇ ਵਿੱਚ। ਤੇ ਸਰ, ਮੈਂ ਉੱਥੇ ਦੱਸ ਦੇਵਾਂ, ਬੱਚੇ ਦਾ ਕੰਮ ਪ੍ਰੋਪਰ ਦੋ ਹਫ਼ਤੇ ਦੇ ਵਿੱਚ ਹੋਇਆ, ਕਿਉਂਕਿ ਬੱਚੇ ਦੇ ਕੋਲ ਜਿਹੜੇ ਕਿ ਫੀਸ ਫੰਡ ਰੈਡੀ ਸੀਗੇ ਤੇ ਬੱਚੇ ਦੀ Offer Letter ਦੇ ਨਾਲ ਦੀ ਨਾਲ ਬੱਚੇ ਦੀ ਜਿਹੜੀ ਸੇਮ ਡੇ Offer Letter ਆਈ, ਬੱਚੇ ਦੀ ਫੀ ਪੇਮੈਂਟ ਹੋਈ ਜਿਹੜੀ ਕੀ ਹੈ ਨੈਕਸਟ ਡੇ ਦੇ ਵਿੱਚ, ਤੇ ਬੱਚੇ ਦੀ ਵਿਦਇਨ ਏ ਵੀਕ ਕੈਸ ਆ ਗਈ ਤੇ ਬੱਚੇ ਦੀ ਜਿਹੜੀ ਫਾਈਲ ਲੱਗੀ ਤੇ ਬੱਚੇ ਦਾ ਪੰਜ ਦਿਨ ਦੇ ਵਿੱਚ ਵੀਜ਼ਾ ਆਇਆ। ਤੇ ਮੀਨਸ ਓਵਰਆਲ ਦੋ ਹਫ਼ਤੇ ਦੇ ਐਗਜ਼ੈਕਟ ਦੋ ਹਫ਼ਤੇ ਦੇ ਵਿੱਚ ਬੱਚੇ ਦਾ ਜਿਹੜਾ ਈ ਵੀਜ਼ਾ ਆਉਂਦਾ, ਬੱਚੇ ਦੇ ਜਿਹੜਾ ਹੱਥ ਦੇ ਵਿੱਚ ਉਹਦਾ ਕੋਲ ਵੀਜ਼ਾ ਉਹਨੂੰ ਜਿਹੜਾ ਕਿ ਰਿਸੀਵ ਹੋ ਗਿਆ ਸੀ, ਜਿਹੜੀ ਕਿ ਬੱਚਾ ਪਿਛਲੇ ਸੱਤ ਅੱਠ ਮਹੀਨੇ ਤੋਂ ਮਤਲਬ ਸੋਚ ਹੀ ਰਿਹਾ ਸੀ ਜਾਊਗਾ ਜਾਂ ਪਤਾ ਨਹੀਂ ਨਹੀਂ ਜਾਊਗਾ। ਤੇ ਮੈਂ ਦੱਸ ਦੇਵਾਂ, ਬੱਚੇ ਦੀ ਇੱਕ ਜਗ੍ਹਾ ਫੀਸ ਜਾ ਕੇ ਵਾਪਸ ਆਈ ਹੈ।
ਰਿਫੰਡ ਵੀ ਬੱਚੇ ਦੀ ਫੀਸ ਹੋਏਗੀ, ਕਿਉਂਕਿ University ਨੇ ਕਹਿ ਦਿੱਤਾ ਸੀਗਾ ਕਿ ਮਤਲਬ ਕਿ ਨਹੀਂ ਹੋਣਗੇ। ਤੇ ਹਾਂ, ਦੱਸ ਦੇਵਾਂ, ਉਹ ਬੱਚਾ ਬਿਨਾਂ ਆਇਲਸ ਦਾ ਸੀਗਾ, ਵਿਦਆਊਟ ਆਇਲਸ, ਬਟ ਹਾਂ ਬੱਚੇ ਦੀ ਜਿਹੜੇ ਮਤਲਬ ਕਿ ਇੰਗਲਿਸ਼ ਦੇ ਵਿੱਚ ਬੱਚਾ ਖੜਦਾ ਸੀਗਾ ਕਿ ਹਾਂ ਵੀ ਬੋਲ ਸਕਦੇ, ਪਰ ਹਾਂ ਉਹਦੇ ਕੋਲ ਆਇਲਸ ਨਹੀਂ ਸੀ। ਤੇ ਬੱਚੇ ਨੇ ਇੰਟਰਵਿਊ ਕਲੀਅਰ ਕਰਕੇ ਤੇ ਬੱਚਾ ਕੈਸ ਲੈਣ ਦੇ ਵਿੱਚ ਵੀ ਜਿਹੜਾ ਕੀ ਆ ਮਤਲਬ ਕਾਮਯਾਬ ਜਿਹੜਾ ਜ਼ਰੂਰ ਹੋਇਆ। ਤੇ ਇੱਕ ਪਾਸੇ ਸਪਟੰਬਰ ਦਾ ਸਾਡੇ ਕੋਲ ਸੀਗਾ ਕਿ ਬਾਰਾਂ ਸਾਲ ਦੇ ਗੈਪ ਬਾਅਦ ਵੀ, ਪਲੱਸ ਜਿਹੜਾ ਗ੍ਰੈਜੂਏਸ਼ਨ ਤੋਂ ਬਾਅਦ ਉਹ ਜਿਹੜਾ ਕਿ ਮਾਸਟਰ ਡਿਗਰੀ ਦੇ ਵਿੱਚ ਐਡਮਿਸ਼ਨ ਲੈਣ ਦੇ ਵਿੱਚ, ਮਤਲਬ ਵੀਜ਼ਾ ਲੈਣ ਦੇ ਵਿੱਚ ਹੀ ਕਾਮਯਾਬ ਹੋ ਗਿਆ। ਤੇ ਉਹਨਾਂ ਦਾ ਵੀਜ਼ਾ ਚੌਵੀ ਘੰਟਿਆਂ ਦੇ ਵਿੱਚ ਰਿਸੀਵ ਹੋਇਆ ਸੀਗਾ ਸਰ, ਜਦੋਂ ਫਾਈਲ ਐਮਬੈਸੀ ਦੇ ਵਿੱਚ ਲੱਗ ਗਈ। ਸੋ ਹਰ ਤਰ੍ਹਾਂ ਦੀ ਪੋਸਿਬਿਲਿਟੀ ਹੈਗੀ ਆ, ਪਰ ਮੈਂ ਕਹੂੰਗਾ ਕਿ ਬੱਚਿਆਂ ਵੀ ਨਾਲ ਖੜੇ ਹੋਣ ਵਾਲਾ ਹੋਵੇ ਤੇ ਜ਼ਰੂਰ ਜੇ ਤੁਹਾਡੀ ਕੈਸ ਨਹੀਂ ਆ ਰਹੀ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਹੈਗੀ ਤਾਂ ਜ਼ਰੂਰ ਤੁਸੀਂ ਸਾਡੀ ਟੀਮ ਨਾਲ ਮਿਲ ਸਕਦੇ ਆ। ਤੇ ਬਾਕੀ ਗੱਲ ਸਰ ਕਰਦਾ ਮੈਂ ਮਾਇਆ ਦੀ, ਉਹ ਵੀ ਅੱਜ ਮੈਂ ਤੁਹਾਡੇ ਨਾਲ ਖੁੱਲ੍ਹ ਕੇ ਕਹੂੰਗਾ ਤੇ ਇਸ ਚੀਜ਼ ਦਾ ਮੈਂ ਤੁਹਾਨੂੰ ਪੂਰੀ ਸ਼ਿਓਰਟੀ ਕਹੂੰਗਾ, ਸਾਰੇ ਪੰਜਾਬ ਤੋਂ ਸਸਤਾ ਪੈਕੇਜ ਮਿਲੇਗਾ। ਤੇ ਸਭ ਤੋਂ ਵੱਡੀ ਗੱਲ, ਜਿਹੜੀ ਚੀਜ਼ ਤੁਹਾਨੂੰ ਕਿਤੇ ਨਹੀਂ ਮਿਲਦੀ ਹੈਗੀ, ਜਿਹੜੀ ਜੇ ਤੁਹਾਡਾ ਯੂਕੇ ਦਾ ਵੀਜ਼ਾ ਲੱਗ ਵੀ ਜਾਂਦਾ ਨਾ, ਬਾਅਦ ਚ ਇੰਗਲੈਂਡ ਜਾ ਕੇ ਪਤਾ ਲੱਗਦਾ ਉਹ ਸ਼ਿਟ ਸਾਡੇ ਨਾਲ ਕੀ ਹੋ ਗਿਆ, ਸਾਡੇ ਨਾਲ ਤਾਂ ਧੱਕਾ ਹੋ ਗਿਆ। ਪਰ ਤੁਹਾਡੇ ਨਾਲ ਪਿਨੈਕਲ 'ਚ ਇਦਾਂ ਨਹੀਂ ਹੋਗਾ। ਪਿਨੈਕਲ ਦੇ ਵਿੱਚ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ, ਜਿੱਦਾਂ ਕਹਿੰਦੇ ਨਾ ਐਨ ਕੱਚ ਦੇ ਗਲਾਸ ਵਾਂਗੂ ਤੁਹਾਡੇ ਨਾਲ ਕੰਮ ਹੋਊਗਾ। ਤੁਹਾਨੂੰ ਪਤਾ ਹੋਊਗਾ ਤੁਹਾਡੀ ਫੀਸ ਕਿੰਨੀ ਗਈ ਆ, ਛੇ ਮਹੀਨੇ ਦੀ ਗਈ ਆ ਪਰ ਅੱਜ ਛੇ ਤੋਂ ਜ਼ਿਆਦਾ ਗਈ ਆ ਜਾਂ ਸਾਲ ਦੀ ਗਈ ਆ ਜਾਂ ਘੱਟ ਗਈ ਹੈਗੀ ਆ, ਤੁਹਾਡੀ ਇੰਸ਼ੋਰੈਂਸ ਕਿੰਨੀ ਲੱਗੀ ਹੈ, ਤੁਹਾਡੀ ਐਮਬੈਸੀ ਫੀਸ ਕਿੰਨੀ ਲੱਗੀ ਹੈ, ਤੁਹਾਡੇ ਫੰਡਾਂ ਦੇ ਕਿੰਨੇ ਪੈਸੇ ਲੱਗੇ ਹੈਗੇ ਆ। ਤੇ ਉੱਪਰੋਂ ਬਹੁਤ ਮਿਨੀਮਲ ਜਿਹਾ ਮਾਰਜਨ ਤੁਹਾਡੇ ਤੋਂ ਕਹਿ ਕੇ ਲਿਆ ਜਾਏਗਾ ਕਿ ਹਾਂਜੀ ਭਾਜੀ ਆਹ ਤੁਹਾਡਾ ਖਰਚਾ, ਆਹ ਤੁਹਾਡਾ ਮਾਰਜਨ ਆ। ਤੇ ਹਾਂ ਅਸੀਂ ਮੈਂ ਦੱਸਦਾ, ਸਾਡੇ ਕੋਲ ਉਹ ਚੀਜ਼ ਨਹੀਂ ਹੁੰਦੀ ਕਿ ਹਾਂ ਵੀ ਮੌਕੇ ਤੇ ਲਾ ਕੇ ਕਿ ਭਰਾ ਇੰਨੇ ਲੱਖ 'ਚ ਤੈਨੂੰ ਭੇਜ ਦਾਂਗੇ, ਆਹ ਕਰ ਦਵਾਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਕਿਸੇ ਦੇ ਨਾਲ ਜਾਂ ਕਿਸੇ ਨੂੰ ਉੱਥੇ ਬਾਅਦ 'ਚ ਕੇ ਵੀ ਪਹੁੰਚ ਕੇ ਵੀ ਲੱਗੇ ਕਿ ਹਾਂ ਵੀ ਧੱਕਾ ਜਾਂ ਕੁਛ ਵੀ ਆ। ਤੇ ਬੱਚੇ ਨੂੰ ਪਤਾ ਹੋਵੇ ਕਿ ਹਾਂ ਵੀ ਮੇਰਾ ਇੰਨਾ ਪ੍ਰੋਫਿਟ ਦੇ ਗਿਆ ਤੇ ਮੇਰੀ ਇੰਨੀ ਫੀਸ ਗਈ, ਤੇ ਬੱਚਾ ਉੱਥੇ ਜਾ ਕੇ ਵੀ ਮੋਟੀਵੇਸ਼ਨ ਤੇ ਡੈਡੀਕੇਸ਼ਨ ਨਾਲ ਜਿਹੜਾ ਜਾ ਕੇ ਪੜ੍ਹ ਸਕੇ। ਤੇ ਬਾਕੀ ਫੀਸਿਸ ਦੀ ਮੈਂ ਜੇ ਗੱਲ ਕਰ ਦਵਾਂ, ਫੀਸਿਸ ਦੀ ਯੂਕੇ ਦੀ ਜੇ ਗੱਲ ਕਰ ਦਵਾਂ, ਇਸ ਲਈ ਪਾਉਂਡ ਦਾ ਚਲੋ ਜ਼ਰੂਰ ਵਧਿਆ, ਸਾਢੇ ਕੁ ਗਿਆਰਾਂ ਹਜ਼ਾਰ ਪਾਉਂਡ ਸਾਲ ਦੀ ਫੀਸ ਤੋਂ ਲੈ ਕੇ ਜਿਹੜੀ ਫੀਸ ਆ ਸਤਾਰਾਂ ਅਠਾਰਾਂ ਹਜ਼ਾਰ ਪਾਉਂਡ ਤੱਕ ਚੱਲ ਜਾਂਦੀ ਆ। ਉਹ ਡਿਪੈਂਡ ਕਰਦੀ ਆ ਤੁਹਾਡੀ ਪ੍ਰੋਫਾਈਲ ਤੇ, ਤੁਹਾਡੀ ਤੁਸੀਂ ਆਇਲਸ ਕੀਤੀ ਨਹੀਂ ਕੀਤੀ, ਬਾਕੀ ਤੁਹਾਡੀ ਲੋਕੇਸ਼ਨ ਤੇ ਵੀ ਜਿਹੜੀਆਂ ਕੀ ਆ ਮੈਟਰ ਕਰਦੀਆਂ। ਪਰ ਯੂਕੇ ਦੀ ਪ੍ਰਾਈਮ ਲੋਕੇਸ਼ਨ ਲੰਡਨ ਦੇ ਵਿੱਚ ਜੇ ਮੈਂ ਜੇ ਗੱਲ ਕਰਾਂ, ਬਿਲਕੁਲ ਤੁਸੀਂ ਉੱਥੇ ਵੀ ਰੀਜ਼ਨੇਬਲ ਫੀਸ ਆਈ ਸਾਢੇ ਗਿਆਰਾਂ ਹਜ਼ਾਰ ਪਾਉਂਡ ਸਾਲ ਦੀ ਫੀਸ ਦੇ ਕੇ ਵੀ ਜਿਹੜਾ ਤੁਸੀਂ ਜ਼ਰੂਰ ਜਾ ਸਕਦੇ ਆ। ਸੋ ਹਰ ਤਰ੍ਹਾਂ ਦੀ ਪੋਸਿਬਿਲਿਟੀ ਬੱਚੇ ਕੋਲ ਜਿਹੜੀ ਜ਼ਰੂਰ ਹੈਗੀ ਆ। ਜਨਵਰੀ ਇਨਟੇਕ ਹਜੇ Time ਤੁਹਾਡੇ ਕੋਲ ਹੈਗਾ, ਬਟ ਜੇ Time ਹੈਗਾ ਤਾਂ ਮੀਨਸ ਆਪਾਂ ਜਲਦੀ ਪ੍ਰੋਸੈਸ ਕਰਕੇ, ਹਰ ਬੱਚਾ ਦੋ ਹਫ਼ਤੇ 'ਚ ਨਹੀਂ ਨਿਕਲ ਸਕਦਾ, ਇਹ ਨਹੀਂ ਕਿ ਹਜੇ Time ਆ ਨਿਕਲ ਜਾਈਏ। University ਦੀਆਂ ਸੀਟਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜਨਵਰੀ intake always as compare to September ਨੂੰ ਛੋਟਾ ਹੁੰਦਾ, ਤਾਂ ਤੁਸੀਂ ਆਪਣੀ ਸੀਟ ਰਿਜ਼ਰਵ ਕਰਵਾ ਸਕਦੇ ਆ। ਤੇ ਬਾਕੀ ਇੱਕ ਤੁਹਾਡੇ ਨਾਲ ਇਸ ਵਾਅਦਾ ਜ਼ਰੂਰ ਕਰਦਾ, ਜੇ ਤੁਹਾਡਾ ਕੋਈ ਲਾਸ ਹੁੰਦਾ ਤੇ ਉਹ ਸਾਰਾ ਹਰਜਾਨਾ ਪਿਨੈਕਲ ਦੀ ਟੀਮ ਆਪਣੇ ਮੋਢਿਆਂ ਤੇ ਲਏਗੀ, ਤੁਹਾਡੇ ਨਾਲ ਸਾਂਝੀ ਕਰੇਗੀ ਖੁਸ਼ੀਆਂ, ਤੇ ਤੁਹਾਡੇ ਤੋਂ ਜਿਹੜਾ ਪੈਸੇ ਲਿੱਤੇ ਜਾਣਗੇ ਜਦੋਂ ਤੁਹਾਡਾ ਵੀਜ਼ਾ ਤੁਹਾਡੇ ਹੱਥ 'ਚ ਆ ਗਿਆ।
ਚਲੋ, ਬਹੁਤ ਹੀ ਮਹੱਤਵਪੂਰਨ ਗੱਲ ਹੈ ਜੀ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਤੀਰਥ ਜੀ ਨਾਲ ਮਿਲੋ, ਸਲਾਹ ਕਰੋ, ਕੱਲੀ ਕੱਲੀ ਗੱਲ ਪੁੱਛੋ, ਤਸੱਲੀ ਕਰੋ, ਫਿਰ ਫੈਸਲੇ ਕਰੋ। ਧੰਨਵਾਦ।